ਹਾਂਜੀ ਸਤ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਗਵਾਂ ਦਾ ਡੇਰੀ ਫਾਰਮ 5811 ਤੇ ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਦੀਨੇ ਵਾਲੀ ਤਸਵੀਲ ਅਜਨਾਲਾ ਦੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਵਾਰ ਦਿਖਾਵਾਂਗੇ ਬਿਲਕੁਲ ਤਾਜੀ ਸੂਈਏ ਤੇ ਆਪਾਂ ਪਹੁੰਚੇ ਆ ਵੀਰ ਸਹਿਜਦੀਪ ਦੇ ਕੋਲ ਆਜੂ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਦੀ ਡਿਟੇਲ ਸਤਿ ਸ਼੍ਰੀ ਅਕਾਲ ਜੀ। ਅਸੀਗਰ ਜੀ, ਅਸੀਗਰ ਜੀ। ਕੀ ਹਾਲ ਚਾਲ ਜੀ? ਬਸ ਜੀ ਚੜਦੀ ਕਲਾ ਜੀ। ਚੜਦੀ ਕਲਾ ਚਾਹੀਦੀ ਆ ਜੀ। ਹਾਂਜੀ, ਗੁਰਪਰਵਾਰ ਤੋਂ ਕੋਈ ਸੁਣੋ। ਹਾਂਜੀ, ਵਧੀਆ ਕਿਰਪਾ ਜੀ। ਚਾਹ ਕਿਰਪਾ ਚਾਹੀਦੀ ਜੀ। ਤੇ ਗੁਰਜੀ ਆਪਣਾ ਨਾਮ ਤੇ ਐਡਰੈਸ ਦੱਸਿਓ। ਨਾਮ ਜੀ ਆਪਣਾ ਸੈਜੀਤ ਸਿੰਘ ਪਿੰਡ ਦੀਨੀਆਂਵਾਲੀ ਤਸੀਲ ਐਨਾਲਾ ਜ਼ਿਲ੍ਹਾ ਅੰਮ੍ਰਿਤਸਰ। ਠੀਕ ਆ ਜੀ। ਫੋਨ ਨੰਬਰ? ਫੋਨ ਨੰਬਰ ਵਿੱਚ ਆਪਣਾ 9501733905। ਠੀਕ ਆ ਜੀ। ਬਈ ਦੱਸਿਓ ਉਹ ਵੜ ਕਿਨ ਵਸੂਗਾ ਸੂਈ ਆ? ਇਹ ਜੀ ਪਹਿਲਾ ਸੂਆ ਸੂਈ ਆ। ਅੱਛਾ ਜੀ। 1 ਘੰਟਾ ਹੋ ਗਿਆ ਜ ਸੋ ਜੀ ਨੂੰ ਐਮ ਵੀ ਜੀ ਨੂੰ ਹੱਤਾ ਹੋਈ ਗਿਆ ਜੀ ਠੀਕ ਆ ਕਿੰਨਾ ਕੁ ਦੁੱਧ ਐਸ ਟਾਈਮ ਐਸ ਟਾਈਮ ਜੀ ਬਿਲਕੁਲ ਜਿਹੜਾ 14 ਕਿਲੋ ਕੰਡੇ ਵਾਲਾ ਹੋਊਗਾ ਜੀ ਅੱਛਾ ਜੀ ਹਾਂ ਜੀ ਠੀਕ ਲੋ ਜੀ 14 ਲੀਟਰ ਜਿਹੜਾ ਐਸ ਟਾਈਮ ਬਿਲਕੁਲ ਦੁੱਧ ਤਿਆਰ ਆ ਤੇ ਖੋਲ ਦਿਓ ਬਾਈ ਫਿਰ ਸਵੇਰੇ ਵੀ ਜੀ ਇਹ ਗੱਲ ਹੋਰ ਦੱਸ ਦੀ ਸਵੇਰੇ ਜੇ ਨਾ 3 ਤੋਂ 3.5 ਕਿਲੋ ਚੋਗਣਾ ਅੱਛਾ ਜੀ ਪਾਸ ਕਰਕੇ ਲੈ ਆਂਦੀ ਜੀ ਠੀਕ ਆ ਹਾਂ ਜੀ ਤੇ ਘੰਟਾ ਹੋ ਗਿਆ ਜੀ ਆਈ ਨੂੰ ਠੀਕ ਆ ਲੋ ਜੀ 3.5 ਤੋਂ 3 ਪਾਈ ਕਿੰਨਾ ਕੁ ਲੀਟਰ ਦੁੱਧ ਚੋਗ ਤੇ ਫਿਰ ਲੈ ਕੇ ਆ ਆ ਬਾਈ ਬਾਈ ਜੀ ਵਸ਼ੀ ਦੀ ਬਰੀਡ ਚੈੱਕ ਕਰੋ ਠੀਕ ਆ ਠੀਕ ਆ ਲਓ ਜੀ ਆ ਫੇਸ ਕੁਆਲਟੀ ਤੁਸੀਂ ਚੈੱਕ ਕਰ ਸਕਦੇ ਆ ਇਹ ਲਓ ਜੀ ਅਡਰ ਕੁਆਲਟੀ ਤੇ ਸੜਾ ਦਾ ਸਾਇਜ ਕਿਹਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਹਨ ਕੱਲਾ ਕੱਲਾ ਲੱਗਾ ਪਿਆ ਵਾ ਇਹ ਬਾਈ ਕਿੰਨਾ ਘ ਭਰੀ ਹੋ ਦੁੱਧ ਦੁੱਧ ਦੀ 18 ਵੀ ਕਿਲੋ ਬਸ਼ੀਨੇ ਰਾਉਣਾ ਪੜਨਾ ਆ ਅੱਛਾ ਜੀ ਹਾਂ ਜੀ ਹਾਂ ਜੀ ਲਓ ਜੀ ਬਰੀਡ ਦਾ ਹੀ ਮੁੱਲ ਪੈਂਦਾ ਵਾ ਪਹਿਲੇ ਸਵੇਰ 18 ਤੋਂ 20 ਲੀਟਰ ਦੁੱਧ ਭਰੂਗੀ ਕਰਮ ਵਾਲੀ ਦਾ ਥਣ ਤੋਂ ਤੁਸੀਂ ਚੈੱਕ ਕਰ ਸਕਦੇ ਆ ਹਨ ਗੱਠੋਂ ਬਾਹਰ ਲੱਗਾ ਪਿਆ ਵਾ ਤੇ ਜਵਾਕ ਇਹਦੇ ਪਿੱਛੇ ਭਾਈ ਠੀਕ ਆ ਜੀ ਮੇਲ ਕਾਫ ਆ ਗਿਆ ਜਿਹਦੇ ਪਿੱਛੇ ਲਿਟਰਲੀ ਸਾਈਡ ਤੋਂ ਖਣਾ ਬਸ ਹੈ ਗਿਆ ਚੈੱਕ ਕਰਾਉਨੇ ਬਹੁਤ ਹੀ ਚੰਗਾ ਆ ਗਿਆ ਹਾਂਜੀ ਜੀ ਨੇ ਚੈੱਕ ਕਰਵਾ ਦਿੱਤੀ ਹੈ ਚੱਕਿਆ ਦੇਖੋ ਠੀਕ ਆ ਠੀਕ ਆ ਲਓ ਜੀ ਅਸਲੀੀਆਂ ਚੈੱਕ ਕਰ ਸਕਦੇ ਠੀਕ ਆ ਜੀ ਥਣ ਲਾ ਕੇ ਦੋ ਖਾ ਲਓ ਕਈ ਵੀਰ ਭਰਾ ਕਹਿੰਦੇ ਪਹਿਲਾਂ ਦੇ ਥਣ ਛੋਟੇ ਹੋਣਗੇ ਇਕਰਾ ਥਣ ਤੋਂ ਹੀ ਲਾ ਕੇ ਦੋ ਖਾ ਲਓ ਠੀਕ ਆ ਲਓ ਜੀ ਆ ਥਣ ਚੈੱਕ ਕਰ ਸਕਦੇ ਜੇ ਤੇ ਦਾ ਕਰਕੇ ਬੜੇ ਖਾ ਲਓ ਨਹੀਂ ਠੀਕ ਆ ਬਹੁਤ ਵਧੀਆ ਦਿਖਣਦੇ ਆ ਨਾੜਾ ਵੀ ਜੀ ਚੈੱਕ ਕਰਾ ਦੇ ਇਹ ਹਵਾਨੇ ਤੇ ਨਾੜਾ ਨੋੜਾ ਵੀ ਚੈੱਕ ਕਰ ਸਕਦੇ ਤੇ ਬਾਕੀ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਥਣ ਵੀ ਜਿਹੜਾ ਬਹੁਤ ਹੀ ਵਧੀਆ ਤੇ ਆ ਜੋ ਜਿਵਾਈ ਕਹਿੰਦਾ ਮੁੱਠੀ ਵਾਲਾ ਥਣ ਲੱਗਾ ਠੀਕ ਆ ਜੀ ਆਹ ਵਲ ਆ ਗਿਆ ਜੀ ਮੇਲ ਕਾ ਫਿਰੇ ਪਿਛੇ ਤੇ ਇਹਦਾ ਬਾਈ ਹਰ ਮੁੱਲ ਕੀ ਕਰਨਾ ਆਪਾਂ ਮੁੱਲ ਵਿੱਚ ਜੈਲ ਹੀ ਕਰਦੀ ਆ ਵਾਸ਼ੀ ਵੀ ਤੁਹਾਨੂੰ ਪਤਾ ਪਹਿਲੇ ਸੋਏ ਆ ਹਾਂਜੀ ਤੇ ਵਾਸ਼ੀ ਵੀ ਬਾਗਮਾਲੀ ਆ ਹਾਂਜੀ ਹਾਂਜੀ ਤੇ ਮੋਲੇ ਵੀ ਜੀ 55000 ਰੁਪਏ ਕਰਦੀ ਇਹਦਾ ਅੱਛਾ ਜੀ ਹਾਂਜੀ ਜੀ ਤੇ ਹਾਂ ਨਾ ਹਾਂ ਨਾ ਵੀ ਜੀ ਦੇ ਦੀਏ 55 ਦੇ ਦੇ ਗਾ 55 ਹੋਰ ਕਰਦੀ ਗਏ ਹੋਰ ਕਰਦੀ ਮਾਨਤਾ ਹਾਂਜੀ 50000 ਦੇ ਵਿੱਚ ਜੀ 100 ਕਿਲੋਮੀਟਰ ਦੀ ਪਹੁੰਚ ਕਰਦਾਂਗੇ ਅੱਛਾ ਜੀ ਸਿੱਧੀ 47000 ਦੀ ਵਾਸ਼ੀ ਦੇ ਦੋ ਠੀਕ ਆ ਲਓ ਜੀ 50000 ਦੇ ਵਿੱਚ 100 ਕਿਲੋਮੀਟਰ ਤੇ 47000 ਦੇ ਜੇ ਕੇ ਵੀਰ ਪੁਰਾਣੇ ਸਿੱਧੀ ਖਰੀਦਣੀਆਂ ਇਹ ਦੁੱਧ ਵੀ ਚਲੋ ਚੰਗਾ ਕੱਢੀ ਜਾਓ ਵੀ ਕੋਈ ਚੰਗੀ ਜੀ ਥੋੜਾ ਵਸਾਵਾ ਰਮਲ ਕੇ ਨਿਗਰ ਰੱਖਦੀ ਆ ਅੱਛਾ ਹੀ ਬਾਕੀ ਸਵੇਰੇ 3.5 ਕਿਲੋ ਮਤਲਬ ਕਿ 4 ਕਿਲੋ ਦੇ ਲੱਗੇ ਜਾ ਕੇ 3.5 ਕਿਲੋ ਹੀ ਹੋ ਗਏ ਲਿਆਂਦਾ ਜੀ ਠੀਕ ਆ ਠੀਕ ਆ ਠੀਕ ਆ ਲਓ ਜੀ 3.5 ਤੋਂ 4 ਲੀਟਰ ਜਿਹੜੀ ਚੋਾਈ ਕੀਤੀ ਹੈ ਬਈ ਨੇ ਉਸ ਆਣਾ ਫਿਰ ਪਰ ਅੰਦਾਜ਼ਾ ਲਾਵੇ ਤੇ ਇਸ ਟਾਈਮ ਮੌਕੇ ਤੇ ਜਿਹੜਾ 14 ਲੀਟਰ ਦੁੱਧ ਬਿਲਕੁਲ ਤਿਆਰ ਕੁਈ ਚੰਗੀ ਬਾਤ ਕੋ ਵੀਰਰਾ ਕੰਡੇ ਦਾ ਮੈਲੇ ਅੱਛਾ ਜੀ 50 ਲੀਟਰ ਮਾਰ ਲੀ ਠੀਕ ਆ ਹਾਂ ਜੀ ਤੇ ਛੰਡੀ ਕੀ ਲੈ ਆ ਕਿ ਤੁਹਾਨੂੰ ਜਿਹੜੀ ਸਰ ਮਾਰਦੀ ਬਈ ਉਹ ਨਵੀਂ ਕਰਕੇ ਕਰਦੀ ਆ ਅੱਛਾ ਜੀ ਬਾਅਦ ਵਿੱਚ ਆਪਾਂ ਫੇਰੇ ਕੋਲ ਗਾਏ ਦਿਖਾਉਂਦੇ ਠੀਕ ਆ ਠੀਕ ਆ ਆ ਲੇ ਲੋ ਜੀ ਠੀਕ ਆ ਲਓ ਜੀ ਆ ਚੈੱਕ ਕਰ ਸਕਦੇ ਆਂ ਸੰਡੀ ਧੀਰੀ ਆ ਬਿਲਕੁਲ ਤੇ ਚਲੋ ਵੀ ਚੰਗੀ ਸਾਮ ਕਰਨ ਵਾਲਾ ਭਰਾ ਲੈ ਜੂਰੇ ਦੁੱਧ ਚੰਗਾ ਕੱਢੀ ਜਾਊਗੀ। ਤੁਸੀਂ ਐਸੀ ਆਪਣਾ ਦੱਸੂਗੀ ਵੀ ਹਾਂ ਵੀ ਮੈਂ ਹੈਗੀਆਂ ਪਹਿਲੇ ਸੁਏ ਵੀ ਜੀ ਬਰੀਡ ਹੈ ਤੁਹਾਨੂੰ ਪਤਾ ਵੀ ਜਿਹੜੇ 14 ਕਿਲੋ ਹਜੇ ਹੁਣ ਤੋਂ ਦੇਣ ਦੀ ਸਟਾਰਟਿੰਗ। ਹਾਂਜੀ ਹਾਂਜੀ। ਇੰਨੇ ਦੁੱਧ ਦੀ 18 ਕਿਲੋ ਤੇ ਆਉਣ ਵਿੱਚ ਆਉਣਾ ਬਸ਼ੀ। ਬਿਲਕੁਲ ਬਿਲਕੁਲ ਸਹੀ ਗੱਲ ਐ ਜੀ। ਲਓ ਬਾਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਐ ਸਾਰੇ ਪਸ਼ੂ ਪਾਲਕ ਭਰਾਵਾਂ ਦਾ।